ਹਾਂਜੀ, ਇੱਕ ਆਹ ਆਪਾਂ ਔਨਲਾਈਨ ਮੈਂ ਇਹ ਮੰਗਵਾਇਆ ਸੀਗਾ, ਹੈ ਤਾਂ ਇਹ ਮੀਟਰ ਹੈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ speedometer, ਅਤੇ ਇਹ ਸਾਇਕਲ ਦੇ ਲਈ ਹੈ ਜੀ ਇਹ। ਅਤੇ ਆਹ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਸਾਇਕਲ ਦੇ ਹੈਂਡਲ ਦੇ ਉੱਤੇ ਲੱਗਿਆ ਹੋਇਆ ਇਹ। ਅਤੇ ਇਹ ਆਪਣਾ ਹੁਣ ਜਿੱਦਾਂ ਲੋਂਗ ਰਾਈਡ 'ਤੇ ਆਪਾਂ ਜਾਣਾ ਹੁੰਦਾ ਨਾ, ਉੱਥੇ ਬਹੁਤ ਵਧੀਆ ਚੀਜ਼ ਹੈ ਜੀ ਉਹਦੇ ਲਈ ਇਹ। ਹੁਣ ਜਿੱਦਾਂ ਤੁਹਾਨੂੰ ਪਤਾ ਹੈ ਕਿ ਆਪਾਂ ਰਾਈਡ ਦੇ ਉੱਤੇ ਰਹਿੰਦੇ ਹਾਂ ਜਾਂ ਸੌ ਕਿਲੋਮੀਟਰ, ਇੱਕ ਸੌ ਦਸ ਕਿਲੋਮੀਟਰ ਆਪਾਂ ਨੇ ਲੋਂਗ ਰਾਈਡ ਕਰਨੀ ਹੈ ਸਾਇਕਲ ਦੇ ਉੱਤੇ, ਤਾਂ ਉਹਦੇ ਲਈ ਬਹੁਤ ਵਧੀਆ ਚੀਜ਼ ਹੈ ਜੀ ਇਹ। ਹੁਣ ਜੇ ਉੱਦਾਂ ਹੁਣ ਮੈਂ ਪਹਿਲਾਂ ਜਦੋਂ ਜਾਂਦਾ ਹੁੰਦਾ ਰਾਈਡ ਦੇ ਉੱਤੇ, ਤਾਂ ਫਿਰ ਉਹ ਮੋਬਾਇਲ ਦੇ ਵਿੱਚ ਮੈਂ ਇੱਕ ਆਪਣਾ ਇਹਦੀ speedometer ਦੀ ਐਪ ਡਾਊਨਲੋਡ ਕੀਤੀ ਹੋਈ ਹੈ ਜੀ। ਤਾਂ ਫਿਰ ਉਹਨੂੰ ਸਾਰਾ ਦਿਨ ਹੁਣ ਮੋਬਾਇਲ ਔਨ ਰੱਖਣਾ ਪੈਂਦਾ ਹੈ ਨਾ ਜੀ, ਜਦੋਂ ਆਪਾਂ ਰਾਈਡ ਦੇ ਉੱਤੇ ਜਾਂਦੇ ਹੁੰਦੇ ਹਾਂ, ਤਾਂ ਫਿਰ ਉਹ ਸਾਰਾ ਦਿਨ ਮੋਬਾਇਲ ਔਨ ਰਹੂਗਾ ਤਾਂ ਫਿਰ ਉਹ ਠੀਕ ਨਹੀਂ ਹੈ ਸਿਸਟਮ ਜਿਹਾ ਨਾ, ਜਲਦੀ ਮੋਬਾਇਲ ਖਰਾਬ ਹੋਣ ਦੇ ਵੀ ਚਾਂਸ ਹੁੰਦੇ ਆ ਅਤੇ ਬੈਟਰੀਆਂ ਵੀ ਜਲਦੀ ਖਤਮ ਹੋ ਜਾਂਦੀਆਂ ਨੇ। ਅਤੇ ਫਿਰ ਮੈਨੇ ਔਨਲਾਈਨ ਸਰਚ ਕੀਤਾ ਸੀਗਾ ਅਤੇ ਇਹ ਮੈਂ ਐਮਾਜੋਨ 'ਤੇ ਵੀ ਦੇਖਿਆ, ਉਹ 'ਤੇ ਫਲਿੱਪਕਾਰਟ 'ਤੇ ਵੀ, ਅਤੇ ਫਿਰ ਮੈਂ ਜਾ ਕੇ ਮੀਸ਼ੋ ਦੇ ਉੱਤੇ ਮੰਗਵਾਇਆ ਜੀ। ਅਤੇ ਮੀਸ਼ੋ ਦੇ ਉੱਤੇ ਦੀਵਾਲੀ ਕਰਕੇ ਨਾ ਸਸਤੇ ਹੋਏ ਪਏ ਨੇ ਜੀ ਥੋੜ੍ਹੇ ਜਿਹੇ ਇਹ, ਅਤੇ ਉੱਧਰ ਫਲਿੱਪਕਾਰਟ 'ਤੇ, ਐਮਾਜੋਨ 'ਤੇ ਥੋੜ੍ਹੇ ਜਿਹੇ ਸੌ ਦੋ ਸੌ ਮਹਿੰਗਾ ਸੀਗਾ ਅਤੇ ਇੱਧਰ ਮੀਸ਼ੋ 'ਤੇ ਸਸਤੇ ਮਿਲ ਰਹੇ ਨੇ। ਅਤੇ ਮੀਸ਼ੋ ਦੇ ਉੱਤੇ ਆਪਾਂ ਨੂੰ ਪੰਜ ਸੌ ਤੀਹ ਇਕੱਤੀ ਕੁ ਰੁਪਈਆਂ ਦਾ ਪਿਆ ਜੀ ਇਹ। ਚੀਜ਼ ਬਹੁਤ ਵਧੀਆ ਜੀ ਇਹ। ਅਤੇ ਆਹ ਦੇਖੋ ਨਾ, ਜਿੱਦਾਂ ਤੁਸੀਂ ਇਹ ਆਹ ਬਣਿਆ ਹੋਇਆ ਜਿਹੜਾ ਆਹ ਚੱਕਰੀ ਜਿਹੀ ਆ, ਪਲੱਸ ਦਾ ਸਾਈਨ ਜਿਹਾ, ਇਹ ਜਿਵੇਂ ਜਿਵੇਂ ਆਪਣਾ ਸਾਇਕਲ ਚੱਲੂਗਾ ਨਾ ਜੀ, ਤਾਂ ਇਹ ਘੁੰਮਦਾ ਹੁੰਦਾ ਜੀ। ਇਹ ਸ਼ੋਅ ਕਰਦਾ ਕਿ ਚੱਲ ਰਿਹਾ ਮੀਟਰ ਆਪਣਾ ਜਾਂ ਜੋ ਵੀ ਇਹਦਾ ਹੈ ਸਿਸਟਮ ਜਿਹਾ। ਅਤੇ ਇੱਥੇ ਫਿਰ ਉਹਦੇ ਨਾਲ ਹੀ ਆਪਣੇ ਨੂੰ ਸਪੀਡ ਦਿਖਾਉਂਦਾ ਹੁੰਦਾ ਇਹ ਵੀ ਕਿੰਨੇ ਕੁ ਦੀ ਸਪੀਡ 'ਤੇ ਚੱਲ ਰਿਹਾ, ਪੰਦਰਾਂ ਦੀ, ਵੀਹ ਦੀ, ਪੱਚੀ ਦੀ, ਜਿੰਨੀ ਵੀ ਆਪਣੀ ਨੋਰਮਲ ਸਾਇਕਲ ਦੀ ਸਪੀਡ ਹੁੰਦੀ ਆ। ਅਤੇ ਬਾਕੀ ਹੋਰ ਇਹਦੇ 'ਚ ਕਾਫੀ ਫੰਕਸ਼ਨ ਨੇ ਜੀ। ਇਹ ਜਿੱਦਾਂ ਟਾਈਮ ਦਿਖਾਉਂਦਾ ਹੁੰਦਾ ਇੱਥੇ ਨੀਚੇ, ਜਾਂ ਇੱਥੇ ਆਪਣਾ ਉਹ ਆਹ ਮੋਡ ਦਾ ਸੁੱਚ ਹੈਗਾ, ਤੁਸੀਂ ਇੱਥੋਂ ਦੱਬ ਕੇ ਸਾਰਾ ਕੁਛ ਦੇਖ ਸਕਦੇ ਹੋ ਉਹਦੇ ਵਿੱਚ ਜੀ। ਅਤੇ ਇੱਥੋਂ ਸੈੱਟ ਸੁੱਟ ਕਰ ਸਕਦੇ ਹੋ ਟਾਈਮ ਟੇਬਲ ਆਪਣਾ ਇਹਦੇ ਵਿੱਚ, ਆਹ ਟੈਂਪਰੇਚਰ ਆ ਜਿੱਦਾਂ ਇਹ, ਅਤੇ ਬਾਕੀ ਕਿੰਨੇ ਕਿਲੋਮੀਟਰ ਆਪਣਾ ਸਾਇਕਲ ਚੱਲ ਪਿਆ ਅਤੇ ਕੀ ਐਵਰੇਜ ਆ ਰਹੀ ਹੈ, ਕਿੰਨੇ ਪ੍ਰਤੀ ਕਿਲੋਮੀਟਰ ਵੀ ਕਿੰਨੇ ਟਾਈਮ ਦੇ ਵਿੱਚ ਕੱਢਿਆ, ਸਾਰਾ ਕੁਛ ਤੁਹਾਨੂੰ ਸ਼ੋਅ ਕਰੂਗਾ ਜੀ ਇਹ। ਬਹੁਤ ਵਧੀਆ ਚੀਜ਼ ਹੈ ਜੀ ਇਹ। ਅਤੇ ਬਿਲਕੁਲ ਹੀ ਜਮਾਂ ਲਾਈਟ ਵੇਟ ਜਿਹਾ ਹੈ ਜੀ, ਛੋਟਾ ਜਿਹਾ, ਆਹ ਦੇਖੋ ਇਹ ਹੈ ਜੀ। ਅਤੇ ਆਹ ਪਿੱਛੇ ਇਹਦੇ ਬਸ ਆਹ ਇੱਕ ਛੋਟਾ ਜਿਹਾ ਉਹ ਸੈੱਲ ਜਿਹਾ ਹੁੰਦਾ, ਜਿੱਦਾਂ ਪੰਜ ਦਾ ਸਿੱਕਾ ਨਾ, ਇੱਦਾਂ ਬਸ ਜਿਵੇਂ ਘੜੀ ਦਾ ਸੈੱਲ ਛੋਟਾ ਹੁੰਦਾ, ਉਹ ਪੰਜ ਦੇ ਸਿੱਕੇ ਜਿੱਡਾ ਜੀ ਇਹਦੇ ਪਿੱਛੇ ਵੱਡਾ ਸੈੱਲ ਜਿਹਾ ਪੈਂਦਾ ਹੁੰਦਾ ਇਹਦੇ ਵਿੱਚ। ਜਮਾਂ ਹੀ ਬਿਲਕੁਲ ਹੀ ਹਲਕਾ ਜਿਹਾ ਜੀ ਇਹ, ਬਸ ਲਾ ਲਓ ਕਿ ਬਸ ਪੰਜ ਦੇ ਸਿੱਕੇ ਜਿੰਨਾ ਹੀ ਵਜਨ ਹੋਣਾ ਇਹਦੇ ਵਿੱਚ ਮੈਨੂੰ ਲੱਗਦਾ ਜੀ। ਅਤੇ ਚੀਜ਼ ਬਹੁਤ ਵਧੀਆ ਲੱਗੀ ਜੀ ਇਹ ਮੈਨੂੰ।
ਅਤੇ ਬਾਕੀ ਹੁਣ ਜਿੱਦਾਂ ਇਹ ਆਪਣਾ ਸਾਇਕਲ ਦੇ ਆਹ ਦੇਖੋ ਹੈਂਡਲ ਦੇ ਉੱਤੇ ਇਹ ਫਿੱਟ ਹੋਇਆ ਪਿਆ ਨਾ ਜੀ, ਤਾਂ ਇਹਦੇ ਥੱਲੇ ਇੱਕ ਮਾਊਂਟ ਹੁੰਦਾ। ਪਹਿਲਾਂ ਉਹ ਆਪਾਂ ਨੂੰ ਸਾਇਕਲ ਦੇ ਹੈਂਡਲ ਦੇ ਉੱਤੇ ਫਿੱਟ ਕਰਨਾ ਪੈਂਦਾ, ਤਾਂ ਫਿਰ ਇਹ ਆਪਾਂ ਉੱਪਰ ਉਹਦੇ ਲਾ ਸਕਦੇ ਹਾਂ। ਅਤੇ ਉਹ ਮਾਊਂਟ ਦੇ ਨਾਲ ਹੀ ਇੱਕ ਤਾਰ ਹੁੰਦੀ ਹੈ ਲੱਗੀ ਹੋਈ, ਅਤੇ ਉਹ ਤਾਰ ਨੀਚੇ ਜਾ ਕੇ ਨਾ ਫਿਰ ਆਪਣਾ ਵੀ ਜਿਹੜੇ ਅੱਗੇ ਸ਼ੋਕਰ ਹੁੰਦੇ ਨੇ ਇਹਦੇ ਸਾਇਕਲ ਦੇ, ਜਿਹਨੂੰ ਪੰਜਾਬੀ 'ਚ ਉਹ ਚਿਮਟਾ ਕਹਿ ਦਿੰਦੇ ਹਾਂ ਜੀ ਅੱਗੇ ਆਪਾਂ, ਤਾਂ ਲੈਗਾਂ ਜਿਹੀਆਂ ਹੁੰਦੀਆਂ ਨੇ, ਉਹਦੇ ਉੱਤੇ ਜਾ ਕੇ ਉਹ ਸਾਈਡ 'ਤੇ ਫਿਰ ਐਡਾ ਕੁ ਹੈ ਸੈਂਸਰ ਜਿਹਾ, ਉਹ ਪੁਆਇੰਟ ਜਿਹਾ, ਉਹ ਫਿੱਟ ਕਰਨਾ ਪੈਂਦਾ ਜੀ। ਅਤੇ ਇੱਕ ਹੋਰ ਇਹਦੇ ਨਾਲ ਮਿਲਦਾ ਹੁੰਦਾ ਜੀ ਐਡਾ ਕੁ ਛੋਟਾ ਜਿਹਾ ਅਤੇ ਪੁਆਇੰਟ ਜਿਹਾ ਹੁੰਦਾ ਜੀ, ਉਹ ਵੀ ਹੁੰਦੀ ਤਾਂ ਮੈਗਨੇਟ ਆ ਜੀ ਉਹ, ਅਤੇ ਉਹ ਫਿਰ ਉਹਦੇ ਸਾਇਕਲ ਦੇ ਗਜਾਂ ਦੇ ਉੱਤੇ ਲੱਗ ਜਾਂਦੀ ਹੈ ਜੀ। ਤਾਂ ਫਿਰ ਜਿਵੇਂ ਜਿਵੇਂ ਆਪਣਾ ਉਹਦਾ ਸਾਇਕਲ ਦਾ ਵੀਲ ਘੁੰਮੂਗਾ ਜੀ, ਚੱਕਾ ਘੁੰਮੂਗਾ ਹੈ ਨਾ, ਤਾਂ ਫਿਰ ਉਹ ਜਿਹੜਾ ਸੈਂਸਰ ਆਪਾਂ ਸਾਈਡ 'ਤੇ ਲਾਇਆ ਹੋਇਆ ਤਾਂ ਉਹ ਉਸ ਨੂੰ ਕੈਚ ਕਰੂਗਾ ਜੀ। ਜਿਹੜਾ ਆਪਾਂ ਛੋਟਾ ਜਿਹਾ ਉਹ ਮੈਗਨੇਟ ਵਾਲਾ ਪੁਆਇੰਟ ਗਜ਼ ਦੇ ਉੱਪਰ ਲਾਵਾਂਗੇ, ਤਾਂ ਫਿਰ ਉਹ ਉਸ ਉਹਦੀ ਸਪੀਡ ਨੂੰ ਰਿਮ ਜਿਵੇਂ ਜਿਵੇਂ ਤੇਜ਼ ਘੁੰਮੂਗਾ ਤਾਂ ਉਹ ਸੈਂਸਰ ਉਸ ਨੂੰ ਕੈਚ ਕਰੂਗਾ ਅਤੇ ਫਿਰ ਉਹ ਉੱਪਰ ਜਾ ਕੇ ਇੱਥੇ ਮੀਟਰ ਨੂੰ ਕਮਾਂਡ ਭੇਜੂਗਾ ਅਤੇ ਆਪਾਂ ਨੂੰ ਸ਼ੋਅ ਕਰੂਗਾ ਫਿਰ ਕਿੰਨੀ ਦੀ ਸਪੀਡ 'ਤੇ ਚੱਲ ਰਿਹਾ ਜੀ ਆਪਣਾ ਸਾਇਕਲ, ਇੱਦਾਂ ਜੀ। ਅਤੇ ਮੈਂ ਤੁਹਾਨੂੰ ਦਿਖਾਉਂਦਾ, ਮੈਂ ਸਾਇਕਲ ਦੇ ਉੱਤੇ ਉਹ ਵੈਸੇ ਇੰਸਟਾਲ ਕਰ ਚੁੱਕਿਆ ਉਸ ਨੂੰ ਪਹਿਲਾਂ ਸਾਰਾ, ਅਤੇ ਹਾਲੇ ਮੈਂ ਉਹ ਇੱਦਾਂ ਹੀ ਵੈਸੇ ਟੈਂਪਰੇਰੀ ਜਿਹਾ ਲਾਇਆ, ਹਾਲੇ ਉਹਨੂੰ ਮੈਂ ਪੱਕਾ ਕੀਤਾ ਨਹੀਂ ਹੈਗਾ, ਅਤੇ ਉਹ ਤੁਹਾਨੂੰ ਮੈਂ ਦਿਖਾਉਂਦਾ ਮੈਂ ਕਿਵੇਂ ਕਿਵੇਂ, ਫਿਰ ਤੁਹਾਨੂੰ ਸਮਝ ਆਊਗੀ ਜੀ। ਹਾਂਜੀ, ਆਹ ਦੇਖੋ ਜੀ, ਆਹ ਲੱਗਿਆ ਹੋਇਆ ਜੀ ਉਹ, ਇਹ ਤਾਂ ਮਾਊਂਟ ਆ ਜੀ ਇਹ, ਅਤੇ ਇਹ ਜਿਹੜੀ ਚੀਜ਼ ਆ ਇਹ ਇਹਦੇ ਪਿੱਛੇ ਇੱਦਾਂ ਫਿੱਟ ਹੋ ਜਾਂਦੀ ਹੈ ਜੀ, ਇਹ ਇੱਦਾਂ ਬਸ। ਅਤੇ ਆਹ ਤਾਰ ਜਾ ਰਹੀ ਹੈ ਜੀ ਇਹਦੀ ਮਾਊਂਟ ਦੇ ਵਿੱਚੋਂ, ਅਤੇ ਫਿਰ ਆ ਕੇ ਇੱਥੇ ਨੀਚੇ ਆਹ ਲੱਗਿਆ ਹੋਇਆ ਜੀ ਸੈਂਸਰ ਇਹਦੇ ਵਿੱਚ ਇਹ, ਅਤੇ ਇਹ ਸੈਂਸਰ ਆਹ ਲੱਗਿਆ ਹੋਇਆ ਜੀ ਇਹਦਾ ਉਹ ਮੈਗਨੇਟ ਵਾਲਾ ਪੁਆਇੰਟ ਛੋਟਾ ਜਿਹਾ। ਇਹ ਜਿਵੇਂ ਜਿਵੇਂ ਹੁਣ ਚੱਕਾ ਘੁੰਮੂਗਾ ਜਾਂ ਤਾਂ ਇਹਨੇ ਸੈਂਸਰ ਨੇ ਫਿਰ ਇਸ ਨੂੰ ਕੈਚ ਕਰਨਾ ਜੀ, ਤਾਂ ਫਿਰ ਇਸ ਨੇ ਸੈਂਸਰ ਨੇ ਅੱਗੇ ਇਸ ਨੂੰ ਉੱਪਰ ਮੀਟਰ ਨੂੰ ਕਮਾਂਡ ਭੇਜਣੀ ਹੈ ਜੀ, ਤਾਂ ਫਿਰ ਇਸ ਨੇ ਜਾ ਕੇ ਆਪਾਂ ਨੂੰ ਇੱਥੇ ਉਹ ਸਪੀਡ ਸ਼ੋਅ ਕਰਨੀ ਹੈ। ਠੀਕ ਹੈ ਜੀ। ਅਤੇ ਬਾਕੀ ਆ ਇਹਦੇ ਵਿੱਚ ਇੱਕ ਹਰੇ ਰੰਗ ਦੀ ਆ ਲਾਈਟ ਵੀ ਚੱਲਦੀ ਹੁੰਦੀ ਹੈ ਜੇ ਆਪਾਂ ਨੇ ਰਾਤ ਨੂੰ ਯੂਜ਼ ਕਰਨਾ। ਦਿਨੇ ਆਪਾਂ ਇਹਨੂੰ ਬੰਦ ਵੀ ਕਰ ਸਕਦੇ ਹਾਂ ਅਤੇ ਰਾਤ ਨੂੰ ਔਨ ਕਰ ਸਕਦੇ ਹਾਂ ਇਸ ਲਾਈਟ ਨੂੰ ਜੀ। ਉੱਦਾਂ ਹੀ ਆ, ਹੁਣ ਦਿਨੇ ਆਪਾਂ ਇਹਨੂੰ ਔਫ ਕਰਕੇ ਇਹਦੀ ਬੈਟਰੀ ਸੇਵ ਕਰ ਸਕਦੇ ਹਾਂ, ਅਤੇ ਜੇ ਜ਼ਰੂਰਤ ਆ ਆਪਾਂ ਨੂੰ ਰਾਤ ਨੂੰ ਤਾਂ ਇਹਨੂੰ ਆਪਾਂ ਔਨ ਕਰ ਸਕਦੇ ਹਾਂ। ਮੈਂ ਤੁਹਾਨੂੰ ਦਿਖਾਊਂਗਾ ਰਾਤ ਨੂੰ ਵੀ ਇਹਨੂੰ ਚਲਾ ਕੇ ਨਾ, ਫਿਰ ਪਤਾ ਲੱਗੂਗਾ। ਹੁਣ ਦਿਨੇ ਤਾਂ ਇੱਦਾਂ ਵੀਡੀਓ ਦੇ ਵਿੱਚ ਇਹਦੇ ਨੰਬਰ ਹੀ ਆਪਾਂ ਨੂੰ ਚੰਗੀ ਤਰ੍ਹਾਂ ਨਜ਼ਰ ਨਹੀਂ ਆਉਣੇ। ਅਤੇ ਬਾਕੀ ਮਿੱਤਰ ਆਪਣਾ ਤਿਆਰ ਆ ਜੀ ਇਹ ਰਾਈਡ ਦੇ ਉੱਤੇ ਜਾਣ ਲਈ, ਬਸ ਥੋੜ੍ਹੇ ਕੁ ਦਿਨਾਂ ਦੀ ਵੇਟ ਆ ਜੀ, ਦੀਵਾਲੀ ਦਾ ਇੰਤਜ਼ਾਰ ਸੀਗਾ ਆਪਾਂ ਨੂੰ, ਦੀਵਾਲੀ ਲੰਘ ਗਈ ਤਾਂ ਦੋ ਹਜ਼ਾਰ ਤੇਈ ਚੌਵੀ ਤਰੀਕ ਨੂੰ ਆਪਾਂ ਸ਼ਾਇਦ ਰਾਈਡ 'ਤੇ ਨਿਕਲ ਜਾਂਗੇ ਜੀ, ਯਾਤਰਾ ਦੇ ਉੱਤੇ ਜੀ।
ਹਾਂਜੀ, ਇਹ ਰਾਤ ਦਾ ਸਮਾਂ ਜੀ ਦੇਖੋ, ਹੁਣ ਦਿਨੇ ਦਾ ਆਪਾਂ ਨੂੰ ਇਹਦੀ ਲਾਈਟ ਦਿਖਦੀ ਨਹੀਂ ਹੈਗੀ। ਹੁਣ ਜਿਵੇਂ ਇਹ ਹਰੇ ਰੰਗ ਦੀ ਲਾਈਟ ਮੱਚਦੀ ਹੈ ਇਹਦੇ ਵਿੱਚ। ਤੇ ਹਾਂ, ਹੁਣ ਇਸ ਟਾਈਮ ਜਿਵੇਂ ਆਪਣੀ ਚੌਦਾਂ ਕੁ ਦੀ ਸਪੀਡ ਆ ਇਹ। ਇਹ ਸਭ ਤੋਂ ਉੱਪਰ ਕਾਫੀ ਇਹ 'ਚ ਫੰਕਸ਼ਨ ਜਿਹੇ ਨੇ। ਸਪੀਡ ਦਿਖਾਉਂਦਾ ਇਹ ਵੀ ਕਿੰਨੇ ਕਿਲੋਮੀਟਰ ਚੱਲ ਪਿਆ ਉਹ ਦਿਖਾਉਂਦਾ, ਟੈਂਪਰੇਚਰ ਦਿਖਾਉਂਦਾ, ਡੇਟ ਦਿਖਾਉਂਦਾ। ਕਾਫੀ ਫੰਕਸ਼ਨ ਆ ਇਹਦੇ ਵਿੱਚ ਜੀ। ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਤਾਂ ਇਹ। ਹੁਣ ਇੱਦਾਂ ਨਾ ਜੇ ਆਪਾਂ ਉਹ ਮੋਬਾਈਲ ਦੇ ਵਿੱਚ ਵੀ ਹੋ ਜਾਂਦੇ ਡਾਊਨਲੋਡ ਐਪ speedometer ਦੀ, ਪਰ ਐਂ ਜਿਵੇਂ ਲੌਂਗ ਰਾਈਡ ਦੇ ਉੱਤੇ ਜਾਣਾ ਹੁੰਦਾ ਆਪਾਂ ਨੇ, ਫਿਰ ਉਹ ਫਿਰ ਮੋਬਾਈਲ ਨੂੰ ਹਰ ਟਾਈਮ ਔਨ ਕਰਕੇ ਰੱਖਣਾ ਪੈਂਦਾ, ਤੇ ਫਿਰ ਉਹ ਹਰ ਟਾਈਮ ਹੁਣ ਸਾਰਾ ਦਿਨ ਔਨ ਰਹੂਗਾ ਤਾਂ ਮੋਬਾਈਲ ਫਿਰ ਖਰਾਬ ਹੋਣ ਦੇ ਛੇਤੀ ਚਾਂਸ ਹੋ ਜਾਂਦੇ ਆ, ਤੇ ਨਾਲੇ ਗਰਮ ਹੋ ਜਾਂਦੇ ਨੇ, ਬੈਟਰੀ ਵੀ ਫਿਰ ਲੋ ਹੋ ਜੂਗੀ ਜਲਦੀ ਉਹਦੀ। ਇਸ ਕਰਕੇ ਫਿਰ ਆਹ ਸਿਸਟਮ ਜਿਹਾ ਪੁਰਜਾ ਮੈਨੂੰ ਵਧੀਆ ਲੱਗਿਆ ਇਹ। ਇਹਨੂੰ ਜਿੰਨਾ ਮਰਜ਼ੀ ਚਲਾਈ ਚਲੋ, ਇਹ ਹਰ ਟਾਈਮ ਔਨ ਹੀ ਰਹਿੰਦਾ ਇਹ। ਇਹ ਉਰੇ ਮੈਂ ਜਾਂ ਤੇਜ਼ ਤਾਂ ਨਹੀਂ ਭਜਾ ਰਿਹਾ, ਟ੍ਰੈਫਿਕ ਬਹੁਤ ਆ ਇੱਥੇ ਰੋਡ ਦੇ ਉੱਤੇ। ਕਦੇ ਹੋਇਆ ਫੇਰ ਆਪਾਂ ਤੁਹਾਨੂੰ ਦਿਨੇ ਭਜਾ ਕੇ ਦਿਖਾਵਾਂਗੇ ਲੰਬੇ ਸਫ਼ਰ ਤੇ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਜੀ ਕਿਵੇਂ ਲੱਗਿਆ ਇਹ।